ਪੰਜਾਬ ਦੀ ਲਾਅ ਐਂਡ ਆਰਡਰ ਦੀ ਜਿਹੜੇ ਹਾਲਾਤ ਹੈ, ਉਹ ਦਿਨ ਬ ਦਿਨ ਹੋਰ ਖਰਾਬ ਹੁੰਦੇ ਜਾ ਰਹੇ ਨੇ। ਸੋ ਇਹਦੇ ਤੇ ਅਗਰ ਨਾ ਕਾਬੂ ਪਾਇਆ ਤਾਂ ਮੇਰਾ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੰਭਵ ਹੋ ਜਾਏਗਾ ਸਰਕਾਰ ਦਾ ਕਾਬੂ ਹੈ। ਸੋ ਮੈਂ ਗੱਲ ਕਰਨਾ ਚਾਹੁੰਦਾ ਹੈ ਤਰਨ ਤਾਰਨ ਦੀ। ਰਟੌਲ ਪਿੰਡ ਹੈ, ਰਟੌਲ ਵਿਲੇਜ ਤਰਨ ਤਾਰਨ ਦੇ ਵਿੱਚ, ਔਰ ਉੱਥੇ ਐਕਸ ਜਰਨੈਲ ਸਿੰਘ ਸਾਡੇ ਸਰਪੰਚ ਹੋਇਆ ਕਰਦੇ ਸਨ ਔਰ ਬੜਾ ਚੰਗਾ ਵਿਅਕਤੀ ਸੀ। ਉਹਨਾਂ ਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ। ਪੰਚਾਇਤ ਬੋਲੀ ਸੀ ਉੱਥੇ ਔਰ ਦਿਨ ਦਿਹਾੜੇ ਗੁਰਦਿਆਲ ਸਿੰਘ ਨਾਮ ਦੇ ਵਿਅਕਤੀ ਨੇ, ਜਿਹੜਾ ਅੱਜ ਕੱਲ੍ਹ ਆਪਦੇ ਤਾਲੁਕਾਤ ਆਮ ਆਦਮੀ ਪਾਰਟੀ ਦਾ ਰੱਖਦੇ ਹੈ, ਸੋ ਦਿਨ ਦਿਹਾੜੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਜ਼ ਤੁਹਾਨੂੰ ਵੇਖਣ ਨੂੰ ਮਿਲਦੀਆਂ। ਖਡੂਰ ਸਾਹਿਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਸਾਡੇ ਸੁਖਪਾਲ ਸਿੰਘ ਖਹਿਰਾ ਜਿੱਥੋਂ ਚੁਣਾਵ ਲੜਦੇ ਨੇ, ਤੇ ਚਰਨਜੀਤ ਸਿੰਘ ਨਾਮ ਦਾ ਐਸਆਈ ਨੂੰ ਕੁਲਦੀਪ ਸਿੰਘ ਨੇ, ਇਹ ਹੈਗਾ ਕੋਟ ਮੁਹੰਮਦ ਖਾਨ ਇੱਕ ਪਿੰਡ ਹੈਗਾ। ਸੋ ਇਹ ਬੜਾ ਚੰਗਾ ਬੰਦਾ ਸੀ ਜਿਹੜਾ ਚਰਨਜੀਤ ਸਿੰਘ ਸੀ, ਇਮਾਨਦਾਰ ਸੀ, ਲਿਆਕਤ ਵਾਲਾ ਸੀ, ਇਲਾਕੇ 'ਚ ਬੜੀ ਇਹਦੀ ਮਹਿਮਾ ਤੇ ਪ੍ਰਸ਼ੰਸਾ ਸੀ। ਕੁਲਦੀਪ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਉਹਨੇ ਐਸਐਚਓ ਤੇ ਡੀਐਸਪੀ ਦੇ ਸਾਹਮਣੇ ਇਸ ਵਿਅਕਤੀ ਦੇ ਗੋਲੀਆਂ ਮਾਰ ਦਿੱਤੀਆਂ, ਲੇਕਿਨ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਪੂਰੇ ਪੰਜਾਬ 'ਚ ਬਣ ਚੁੱਕੇ ਹੈ ਔਰ ਇਹਨਾਂ ਹਾਲਾਤਾਂ ਤੇ ਹੁਣ ਇਹ ਹਾਲਾਤ ਬੇਕਾਬੂ ਹੁੰਦੇ ਜਾਂਦੇ ਹੈ। ਸੋ ਮੈਂ ਤਾਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਰਾਦਰ ਦੈਨ ਆਪੋਜੀਸ਼ਨ ਦੀ ਆਵਾਜ਼ ਨੂੰ ਬੰਦ ਕਰਨ ਦੀ ਬਜਾਏ ਆਪੋਜੀਸ਼ਨ ਦੀਆਂ ਦਿੱਤੀਆਂ ਹੋਈਆਂ ਸਲਾਹਾਂ ਤੇ ਅਗਰ ਸਰਕਾਰ ਕੰਮ ਕਰੇਗੀ ਤਾਂ ਤੁਹਾਨੂੰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ। ਅਸੀਂ ਰੋਜ਼ ਹੀ ਦੱਸਿਆ ਕਰਾਂਗੇ ਤੇ ਤੁਸੀਂ ਉਹਦੇ ਤੇ ਕੰਮ ਕਰਕੇ ਅਗਰ ਤੁਸੀਂ ਕੰਮ ਕਰੋਗੇ ਤਾਂ ਮੇਰਾ ਖਿਆਲ ਪੰਜਾਬ ਦੇ ਵਾਸਤੇ ਉਹ ਠੀਕ ਹੋਏਗਾ। ਸੋ ਆਸ ਕਰਦਾ ਕਿ ਮੁੱਖ ਮੰਤਰੀ ਪੰਜਾਬ ਇੱਧਰ ਉੱਧਰ ਆਪਦਾ ਧਿਆਨ ਹਟਾ ਕੇ ਜੇ ਲਾਅ ਐਂਡ ਆਰਡਰ ਤੇ ਫੋਕਸ ਕਰ ਲੈਣਗੇ ਤਾਂ ਪੰਜਾਬ ਬਚ ਜਾਏਗਾ, ਨਹੀਂ ਤਾਂ ਪੰਜਾਬ ਦੇ ਹਾਲਾਤ ਦਿਨ ਬ ਦਿਨ ਗੰਭੀਰ ਹੁੰਦੇ ਜਾ ਰਹੇ। ਔਰ ਆਸ ਕਰਦਾ ਕਿ ਜ਼ਰੂਰ ਪੰਜਾਬ ਦੀ ਪੁਲਿਸ ਵੀ ਆਪਦਾ ਰਵੱਈਆ ਇੱਧਰ ਉੱਧਰ ਦੀਆਂ ਫਜ਼ੂਲ ਗੱਲਾਂ ਤੋਂ ਹਟਾ ਕੇ ਲਾਅ ਐਂਡ ਆਰਡਰ ਤੇ ਅਗਰ ਪੰਜਾਬ ਦੇ ਡੀਜੀਪੀ ਅਗਰ ਕੰਮ ਕਰਨ ਤਾਂ ਉਹ ਬਿਹਤਰੀਨ ਹੋਏਗਾ, ਨਹੀਂ ਤਾਂ ਇਹਨਾਂ ਲੋਕਾਂ ਦਾ ਕਾਲੇ ਅੱਖਰਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਨਾਂ ਲਿਖਣ।